ਪਿੰਡ ਕਲਸੀਆਂ ਕਲਾਂ ਦੇ ਰਹਿਣ ਵਾਲੇ ਤਰਸੇਮ ਸਿੰਘ, ਜੋ ਕਿ ਕਿਸਾਨ ਸੰਘਰਸ਼ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਹਨ, ਅਤੇ ਸਾਹਿਬ ਸਿੰਘ ਫੌਜੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪਿੰਡ ਕਲਸੀਆਂ ਕਲਾਂ ਨੂੰ ਤਕਰੀਬਨ 3 ਕਰੋੜ 17 ਲੱਖ ਰੁਪਏ ਦੀ ਗ੍ਰਾਂਟ ਜਾਰੀ ਹੋਈ ਸੀ, ਜਿਸ ਵਿੱਚੋਂ ਤਕਰੀਬਨ ਪਿੰਡ ਦੇ ਪੂਰੇ ਵਿਕਾਸ ਲਈ 40 ਲੱਖ ਰੁਪਏ ਖਰਚ ਕੀਤੇ ਗਏ ਹਨ ਅਤੇ 2 ਕਰੋੜ 77 ਲੱਖ ਰੁਪਏ ਦੀ ਰਾਸ਼ੀ ਦਾ ਗਬਨ ਕੀਤਾ ਗਿਆ ਹੈ, ਜਿਸ ਸੰਬੰਧੀ ਉਹਨਾਂ ਵੱਲੋਂ ਆਰਟੀਆਈ ਪਾ ਕੇ ਇਸ ਮਾਮਲੇ ਦੀ ਜਾਂਚ ਕਰਵਾਉਣ ਦੀ ਮੰਗ ਕੀਤੀ ਜਾ ਰਹੀ ਹੈ, ਪਰ ਹਜੇ ਤੱਕ ਉਹਨਾਂ ਦੀ ਕੋਈ ਖਾਸ ਸੁਣਵਾਈ ਨਹੀਂ ਹੋ ਰਹੀ ਅਤੇ ਉਹਨਾਂ ਨੇ ਮੌਜੂਦਾ ਸਰਕਾਰ ਨੂੰ ਇਸ ਘਪਲੇ ਦੀ ਜਾਂਚ ਕਰਨ ਦੀ ਅਪੀਲ ਕੀਤੀ।
ਇਹ ਮਾਮਲਾ ਜਿਹੜਾ ਇਹ ਬੜਾ ਗੰਭੀਰ ਜਿਹਾ ਬਣਿਆ ਪਿਆ। 2.5-3 ਸਾਲ ਹੋ ਗਏ ਸਾਨੂੰ ਇਹ ਲੜਾਈ ਲੜਦਿਆਂ ਨੂੰ। ਪਿੰਡ ਦੇ ਸਰਪੰਚ ਤੇ ਅਸੀਂ ਆਰਟੀਆਈ ਪਾ ਕੇ ਜਿਹੜੇ ਵਸੂਲੇ ਸੀ ਪੈਸੇ, 2.75 ਕਰੋੜ ਰੁਪਏ ਦੇ ਲਗਭਗ ਸਾਡੀ ਬਚਤ ਜਿਹੜੀ ਰਹਿ ਗਈ ਹੈ ਲੱਗਣ ਵਾਲੀ, 40 ਕੁ ਲੱਖ ਰੁਪਈਆ ਤਕਰੀਬਨ ਸਾਡੇ ਪਿੰਡ ਤੇ ਲੱਗਾ ਵਾ। ਉਸ ਤੋਂ ਬਾਅਦ ਸਾਨੂੰ 3 ਸਾਲ ਹੋ ਗਏ ਆ, ਸਾਨੂੰ ਗੇੜੇ ਦਫ਼ਤਰਾਂ ਦੇ ਮਾਰ ਮਾਰ ਹੰਭ ਗਏ, ਸਾਨੂੰ ਕੋਈ ਅਨਿਆਂ ਨਹੀਂ ਇਹਨਾਂ ਦਫ਼ਤਰਾਂ ਤੋਂ ਮਿਲਿਆ। ਹਾਰ ਕੇ ਅਸੀਂ ਕਮਿਸ਼ਨਰ ਜਲੰਧਰ ਕੋਲ ਹੀ ਗਏ, ਉਹਨੇ 15 ਦਿਨਾਂ ਦਾ ਟਾਈਮ ਦਿੱਤਾ ਸੀ ਕਿਸੇ ਨੂੰ। ਕਮਿਸ਼ਨਰ ਜਲੰਧਰ ਨੂੰ ਵੀ ਕਿਸੇ ਨੇ ਨਹੀਂ ਗਿਣਿਆ, ਕੋਈ ਉਹਦੀ ਵੀ ਕੋਈ ਲਿਖਤ ਤੇ ਕੋਈ ਗੱਲ ਨਹੀਂ ਕੀਤੀ ਇਹਨਾਂ ਨੇ।
2.5 ਸਾਲ ਹੋ ਗਏ ਇਨਕੁਆਇਰੀ ਚੱਲਦੀ ਨੂੰ, ਦੋ ਵਾਰ ਪਿੰਡ ਦੀ ਮਿਣਤੀ ਵੀ ਹੋ ਚੁੱਕੀ ਆ। ਮਤਲਬ ਸਾਰਾ ਕੁਝ ਅਸੀਂ ਆਪਦੇ ਮਤਲਬ ਕਰਵਾ ਚੁੱਕੇ ਆ।
ਮਨਰੇਗਾ ਦੀ ਵੀ।
ਤੇ ਮਨਰੇਗਾ ਜਿਹੜੀ ਆ, ਉਹਦੀ ਮਿਣਤੀ ਵੀ ਨਾਲ ਕਰਾਈ ਆ। ਤੇ ਹੁਣ ਇਹ ਐਸਡੀਓ ਸਾਹਿਬ ਕਹਿੰਦਾ ਹੈ ਵੀ ਅਸੀਂ ਤਾਂ ਪੰਚਾਇਤੀ ਜਿਹੜਾ ਇਕੱਲਾ ਮਤਲਬ ਪੰਚਾਇਤੀ ਖਰਚਾ ਹੀ ਪਾਉਣਾ, ਤੇ ਉਹਦੀ ਫਿਰ ਮਿਣਤੀ ਕਿਉਂ ਕੀਤੀ?
ਹਸਪਤਾਲ ਦਾ ਇਹਦੇ 4.5 ਲੱਖ ਰੁਪਈਆ ਗ੍ਰਾਂਟ ਆਈ ਆ ਤੇ ਜਿਹੜੇ ਸਰਪੰਚ ਨੇ ਖਾ ਲਈ, ਕੋਈ ਇੱਟ ਵੀ ਨਹੀਂ ਲਾਈ, ਇਹਦੇ ਚਾਰ ਦੀਵਾਰੀ ਦੀ ਕੋਈ ਇੱਟ ਨਹੀਂ ਲੱਗੀ। ਦੇਖ ਲਓ ਤੇ ਆਹ ਲੈਟਰਿੰਗਾਂ ਦਾ ਥਾਂ ਜੋ।
ਇਸ ਦੇ ਸੰਬੰਧ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਵੀ ਡੀਡੀਪੀਓ ਸਾਹਿਬ ਨੇ ਉਹਨੂੰ ਪੈਸੇ ਪਾਏ ਸੀਗੇ ਜੀ, ਤੇ ਜਿਹਦੇ ਵਿੱਚ ਉਹਨੇ ਸਰਪੰਚ ਨੇ ਲਿਖਤੀ ਤੌਰ ਤੇ ਹਾਜ਼ਰ ਹੋ ਕੇ ਕਿਹਾ ਸੀ ਵੀ ਇਹ ਜਿਹੜੀ ਅਸੈਸਮੈਂਟ ਹੈ, ਇਹ ਮੇਰੀ ਹਾਜ਼ਰੀ ਦੇ ਵਿੱਚ ਨਹੀਂ ਹੋਈ। ਉਸ ਤੋਂ ਬਾਅਦ ਉਹ ਜਿਹੜੀ ਡੀਡੀਪੀਓ ਸਾਹਿਬ ਵੱਲੋਂ ਸਾਨੂੰ ਮੈਨੂੰ ਮਾਰਕ ਹੋਈ ਹੈ ਜੀ, ਉਹ ਵਿਦਇਨ ਹਫਤੇ 10 ਦਿਨ ਦੇ ਵਿੱਚ ਵਿੱਚ ਇਹਦੀ ਰਿਪੋਰਟ ਜਿਹੜੀ ਹੈ ਫਾਈਨਲ ਕਰਕੇ ਡੀਡੀਪੀਓ ਸਾਹਿਬ ਨੂੰ ਵਾਪਸ ਭੇਜ ਦਿੱਤੀ ਜਾਵੇਗੀ ਜੀ। ਮੇਰੇ ਕੋਲੋਂ ਨਹੀਂ ਆਈ, ਮੇਰੇ ਕੋਲ ਹੁਣੇ ਆਈ ਹੈ। ਮੈਂ ਦੋਨਾਂ ਸਰਪੰਚ ਨੇ ਕਈ ਵਾਰੀ ਆਨਾਕਾਨੀ ਵੀ ਕੀਤੀ, ਮੈਂ ਡੇਟ ਬਾਜੀ ਵੀ ਕੱਢ ਸਕਦਾ ਸਾਬਕਾ ਸਰਪੰਚ ਨੇ। ਮੈਂ ਪਰਸਨਲੀ ਐਫਰਟਸ ਕਰਕੇ ਅਸੀਂ ਅਸੈਸਮੈਂਟ ਕੰਪਲੀਟ ਕਰਤੀ ਹੈ। ਔਰ ਇਹ ਅੱਜ ਤੁਹਾਨੂੰ ਪ੍ਰੈਸ ਤੇ ਮੈਂ ਦੱਸਣਾ ਚਾਹੁੰਦਾ ਵੀ ਇੱਕ ਹਫਤੇ ਦੇ ਵਿੱਚ ਵਿੱਚ ਆਪਾਂ ਇਹਨੂੰ ਫਾਈਨਲ ਕਰਕੇ ਤੇ ਡੀਡੀਪੀਓ ਸਾਹਿਬ ਨੂੰ ਆਪਾਂ ਪੁੱਟ ਅਪ ਕਰਨਾ।